ਓਏ, ਸਿੱਖ ਹਾਲੇ ਤੱਕ ਇੰਜ ਹੀ ਬੈਠਾ ਹੈ। ਤੁਹਾਨੂੰ ਕਿਹਾ ਸੀ ਕਿ ਇਸ ਦੇ ਵਾਲ ਲਾਹ ਦਿਓ, ਮੇਰੇ ਹੁਕਮ ਦੀ ਤਾਮੀਲ ਕਿਉਂ ਨਹੀਂ ਹੋਈ?
ਹਜ਼ੂਰ, ਕੋਈ ਵੀ ਨਾਈ ਸਿੱਖ ਦੇ ਕੇਸ ਕੱਟਣ ਨੂੰ ਤਿਆਰ ਨਹੀਂ ਹੁੰਦਾ।
ਕਾਲ ਕੋਠੜੀ ਚ ਪਾ ਦਿਓ ਸਾਰਿਆਂ ਨੂੰ। ਜਲਦੀ ਜੱਲਾਦ ਬੁਲਾਓ, ਇਸ ਦੀ ਖੋਪੜੀ ਲਾਹ ਦਿਓ। ਮੈਂ ਇਸ ਦੇ ਸਿਰ ਤੇ ਕੇਸ ਵੇਖਣਾ ਨਹੀਂ ਚਾਹੁੰਦਾ।
ਦੇਖ ਲਿਆ ਮੇਰੇ ਗੁਰੂ ਦੀ ਰਹਿਮਤ ਨੂੰ? ਮੇਰੀ ਸਿੱਖੀ ਕੇਸਾਂ ਨਾਲ ਤੋੜ ਨਿਭੇਗੀ। ਪੂਰੇ ਗੁਰੂ ਦੇ ਸਿੱਖ ਦਾ ਬਚਨ ਪੂਰਾ ਹੁੰਦਾ ਅੱਜ ਦੁਨੀਆ ਦੇਖੇਗੀ ਤੇ ਤੇਰਾ ਮੂੰਹ ਦੀਨ ਦੁਨੀਆ ਵਿੱਚ ਕਾਲਾ ਹੋਵੇਗਾ।
ਹੁਕਮ ਦੀ ਤਾਮੀਲ ਹੋ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।